ਸੋਚ ਗੁਰੂ ਨੂੰ ਬੜੀ ਚੰਗੀ ਲੱਗਦੀ ਹੈ। ਗੁਰਬਾਣੀ ਅਨੁਸਾਰ ਜਿਉਣਾ ਰੱਬ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋ ਜਾਂਦਾ ਹੈ। ਨਹੀਂ ਤਾਂ ਜੇ ਰੱਬ ਦੀ ਨਜ਼ਰ 'ਚ ਨਾ ਨਾ ਆਇਆ, ਕੀਟਾਂ ਅੰਦਰ ਕੀਟ, ਜਾਣੀ ਨਖਿੱਧ ਕੀੜਾ, ਗੰਦਗੀ ਦਾ ਕੀੜਾ, ਕਰ ਦੋਸ਼ੀ ਤੇਰੇ ਤੇ ਦੋਸ਼ ਆਇਦ ਹੁੰਦੇ ਨੇ। ਤੂੰ ਇਹੋ ਜਿਹੀ ਸੋਚ ਰੱਖੀ, ਇਹੋ ਜਿਹਾ ਸੁਭਾਅ ਰੱਖਿਆ, ਇਹੋ ਜਿਹੇ ਤੇਰੇ ਕਰਮ ਨੇ, ਤੇਰੇ ਤੇ ਦੋਸ਼ ਧਰੇ, ਦੋਸ਼ ਆਇਦ ਹੁੰਦੇ ਨੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਵਾਹਿਗੁਰੂ ਜੀ ਐਸੇ ਨੇ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਾ ਅਸਰ ਐਸਾ ਹੈ, ਗੁਰਬਾਣੀ ਦੀਆਂ ਸਿੱਖਿਆਵਾਂ ਹਲੂਣਾ ਦੇਣ ਲੱਗ ਜਾਣ, ਜਿਹੜੇ ਨਿਰਗੁਣਿਆਰੇ ਨੇ, ਜਿਨ੍ਹਾਂ ਨੂੰ ਗੁਣ ਨਹੀਂ ਹੈ, ਉਹਨਾਂ ਨੂੰ ਗੁਣ ਦੇ ਦਿੰਦੇ ਨੇ। ਤੇ ਜਿਹੜੇ ਪਹਿਲਾਂ ਹੀ ਗੁਣਾਂ ਵਾਲੇ ਨੇ, ਗੁਣਵੰਤਿਆਂ ਗੁਣ ਦੇ, ਇੱਥੇ ਗੁਣ ਪਰਉਪਕਾਰ ਦੀ ਬਿਰਤੀ। ਸਤਿਗੁਰੂ ਜੀ ਮਲਕ ਭਾਗੋ ਕੋਲ ਜਾਂਦੇ ਨੇ, ਉਹਨੂੰ ਗੁਣਾ ਗੁਣਵਾਨ ਬਣਾ ਦਿੰਦੇ ਨੇ। ਭਾਈ ਲਾਲੋ ਨੂੰ ਪਰਉਪਕਾਰੀ ਬਣਾ ਦਿੰਦੇ ਨੇ। ਆਹਾ, ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ।